ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ। ਇੱਕ ਤਾਂ ਉੱਚੇ ਬੱਚੇ ਵਾਲੀ ਨੀਲੀ ਰਾਵੀ ਦਾ ਨਗੀਨਾ ਹੀ ਹੈ ਜੀ ਤੇ ਇੱਕ ਤੋਕੜ ਗਾਂ ਹੈ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਆ ਜੀ।
ਮੋਬਾਈਲ ਨੰਬਰ ਜੀ?
9464428248, 9464428248 ਜੀ।
ਠੀਕ ਆ ਬਾਈ, ਇੱਕ ਨੰਬਰ ਮੱਝ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ?
1.5 ਤੋਂ 2 ਮਹੀਨੇ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਮਗਰ ਇਹਦੇ ਕੱਟਾ।
ਠੀਕ ਹੈ ਜੀ।
ਕੱਟੇ ਤੇ ਹੀ ਮਿਲਦੀ ਆ।
ਬੱਚੇ ਤੇ ਮਿਲਦੀ ਆ।
ਹਾਂ।
ਠੀਕ ਹੈ।
ਚੁਆਈ ਵੀ ਇਹਦੀ HF ਗਾਈਆਂ ਵਰਗੀ, ਐਨ ਰੂੰ ਵਰਗੀ ਪੋਲੀ ਆ।
ਠੀਕ ਹੈ ਜੀ। ਕਿੰਨਾ ਦੁੱਧ ਕਿੰਨਾ ਤਿਆਰ ਹੈ ਜੀ?
ਕੋਈ ਕਰੜੀ ਧਾਰ ਨਹੀਂ ਗੀ। ਦੁੱਧ ਆਪਾਂ ਦੋ ਟਾਈਮ ਉੱਥੋਂ 10 ਕਿਲੋ ਚੋ ਕੇ ਲਿਆਂਦੀ ਆ।
ਠੀਕ ਹੈ ਜੀ।
ਇੱਕ ਅੱਧਾ ਦਿਨ ਆ ਕੇ ਕਿਲੋ ਖੰਡ ਪਸ਼ੂ ਤਾਂਹ ਠਾਂਹ ਕਰ ਵੀ ਜਾਂਦਾ। 9 ਕਿਲੋ ਮੰਨ ਕੇ ਆਵੇ ਜਿਹਨੇ ਵੀ ਆਉਣਾ।
9 ਮੰਨ ਕੇ। ਠੀਕ ਹੈ। ਥਣਾਂ ਦਾ ਕੋਈ ਭੂਰ ਛਿੱਟਾ?
ਕੰਡੇ ਤੇ ਤੋਲਣਾ। ਜਮਾਂ ਹੀ ਨਹੀਂ ਵੀਰੇ, ਆਪਣੀ ਫੁੱਲ ਗਾਰੰਟੀ ਹੋਊਗੀ।
ਬਰਫੀ ਹੈ?
ਜਮਾਂ।
ਕੱਦ ਕਾਠ ਤੁਸੀਂ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਿਓ, ਬਾਈ ਦੇ ਮੋਢੇ ਤੇ ਕਰਾਉਂਦੀ ਹੈ ਜੀ।
ਕੱਦ ਕਾਠ ਆ, ਬਾਕੀ ਬਰੀਡ ਆ। ਚਾਰੇ ਪੈਰ ਚਿੱਟੇ ਆ। ਤੇ ਆਹ ਹੱਡੀ ਵੇਖ ਲੈ ਕਿਵੇਂ ਉੱਚੀ ਪਈ ਇਹਦੀ।
ਨਿਸ਼ਾਨੀਆਂ ਪੂਰੀਆਂ ਕਰਦੀ ਹੈ ਜੀ। ਸਹੀ ਗੱਲ ਹੈ ਜੀ।
ਤੇ ਦੂਸਰੇ ਨੰਬਰ ਤੇ ਆ ਥਣਾਂ ਦੀ ਵਿੱਥੀ ਵੇਖ ਲਾ, ਐ ਫੁੱਲ ਵਿੱਥੀ ਆ।
ਸਹੀ ਗੱਲ ਹੈ ਜੀ।
ਇਹਦਾ ਹੁਣ ਦੂਜੇ ਵਪਾਰੀਆਂ ਆਪਾਂ ਕਿਹੜਾ ਮੰਨ ਲਾ ਵੀ ਕਈਆਂ ਦਾ ਕੰਮ ਸਿਸਟਮ ਆ, ਹਰੇਕ ਨਹੀਂ ਕਹਿੰਦੇ ਕਿ ਕਈ ਰੱਖ ਵੀ ਜਾਂਦੇ ਆ ਦੁੱਧ, ਪਰ ਆਪਣਾ ਉਹੋ ਜਿਹਾ ਸਿਸਟਮ ਨਹੀਂਗਾ।
ਠੀਕ ਹੈ ਜੀ।
ਤੜਕੇ ਨਿਚੋੜੀ ਆ।
ਠੀਕ ਹੈ ਜੀ। ਆਪਣਾ ਤਾਂ ਕੋਈ ਇਰਾਦਾ ਵੀ ਨਹੀਂ ਸੀ, ਦੁਪਹਿਰੇ ਹੀ ਤੁਸੀਂ ਫੋਨ ਲਾਇਆ ਮੈਨੂੰ।
ਆਪਾਂ ਨੂੰ ਕੋਈ ਡਰ ਨਹੀਂ। ਹਾਂ, ਦੁਪਹਿਰੇ ਤੁਹਾਨੂੰ ਫੋਨ ਲਾਇਆ ਵੀ ਆਪਾਂ ਚੋਣੀ ਆ ਹਨਾ, ਆਹ ਦੂਜਾ ਆਪਣਾ ਉਹ ਵੀਡੀਓ ਬਣਾਉਣੀ ਆ।
ਹਾਂ, ਠੀਕ ਹੈ। ਵੀਡੀਓ ਬਣਾਉਣੀ ਆ। ਠੀਕ ਹੈ ਜੀ।
ਤੇ ਜਿਹੜੇ ਟਾਈਮ ਮਰਜ਼ੀ ਭਾਵੇਂ ਆ ਕੇ ਚਾਰ ਟਾਈਮ ਬੰਦਾ ਚੋਵੇ, ਆਪਣਾ ਫਿਕਰ ਹੀ ਕੋਈ ਨਹੀਂ ਆ।
ਟਾਈਮ ਟੂ ਟਾਈਮ ਆਪਦਾ ਚੋ ਕੇ ਲੈ ਜੇ।
ਭਾਵੇਂ ਚਾਰ ਟਾਈਮ ਤਸੱਲੀ ਕਰੇ।
9 ਕਿਲੋ ਜੋਕ ਕੇ ਦੇ ਦਾਂਗੇ।
ਕੰਡੇ ਤੇ ਤੋਲ ਕੇ ਦੇਵਾਂਗੇ।
ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਜੀ ਸੂਈ ਆ, 1.5 ਤੋਂ 2 ਮਹੀਨੇ ਹੋ ਗਏ ਸੂਈ ਨੂੰ, ਬੱਚਾ ਮਗਰ ਕੱਟਾ ਜੀ, ਤੁਸੀਂ ਚਾਹੇ ਜਿੰਨਾ ਮਰਜ਼ੀ ਮੰਨ ਲਿਓ ਜੀ।
ਇਹਦੀ ਭਰੀ ਦੀ ਵੀ ਤੜਕੇ ਦੀ ਵੀਡੀਓ ਆਪਣੇ ਕੋਲੇ ਪਈ ਆ, ਪਾ ਵੀ ਦੇਵਾਂਗੇ।
ਠੀਕ ਹੈ ਜੀ। ਚਵਾਈ ਬਾਈ ਕਹਿੰਦਾ ਰੂੰ ਵਰਗੀ, HF ਗਾਈਆਂ ਵਰਗੀ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ। ਕੱਦ ਤੁਸੀਂ ਬਾਈ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਬਾਕੀ ਨੀਲੀ ਰਾਵੀ ਚ ਪੈਂਦੀ ਆ ਜੀ। ਠੰਡੀ ਸੀਲ ਬਾਈ ਦੱਸਦਾ ਪੂਰੀ ਆ ਜੀ। ਫੇਸ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ।
ਦੋਵੇਂ ਅੱਖਾਂ ਬਿੱਲੀਆਂ, ਮੂੰਹ ਚਿੱਟਾ, ਮੱਥੇ ਤੇ ਚਿੱਟਾ।
ਸਹੀ ਗੱਲ ਹੈ ਜੀ। ਬਾਕੀ ਸੀਮਨ ਚੰਗਾ ਨੀਲੀ ਰਾਵੀ ਦਾ ਲੱਗ ਜੇ, ਬੱਚਾ ਜਿਹੋ ਜਿਹਾ ਮਰਜ਼ੀ ਲੈ ਲਿਓ ਜੀ। ਥਣਾਂ ਦੇ ਸਾਈਜ਼ ਆ ਦੇਖ ਸਕਦੇ ਹੋ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸ਼ਾਂਖ ਨਹੀਂ ਜੀ। ਬੱਚਾ ਮਗਰ ਕੱਟ।
ਆਈ ਵੀ ਬਾਰਡਰ ਏਰੀਏ ਚੋਂ ਆ ਇਹ।
ਠੀਕ ਹੈ ਜੀ, ਬਾਰਡਰ ਏਰੀਆ ਚੋਂ ਆਈ ਹੈ।
ਫਿਰੋਜ਼ਪੁਰ ਦੇ ਬਾਰਡਰ ਏਰੀਏ ਚੋਂ ਆਈ ਆ ਇਹ।
ਠੀਕ ਹੈ ਬਾਈ, 9 ਕਿਲੋ ਦੁੱਧ ਬਾਈ ਕਹਿੰਦਾ ਮੇਰੇ ਘਰੇ ਚਾਹੇ ਚਾਰ ਟਾਈਮ ਚੋ ਲਿਓ ਜੀ। ਤਸੱਲੀ ਤੁਸੀਂ ਕਰਨੀ ਆ ਜੀ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਡਿਮਾਂਡ ਕੀ ਰਹਿਣ ਵਾਲੀ ਬਾਈ ਇਹਦੀ?
ਇਹਦੀ ਹਾਂ ਨਾ 75 ਦੀ ਆ ਬਾਈ।
ਹੋ ਜੂ ਮਾੜਾ ਮੋਟਾ ਜੀ?
ਬਸ ਜਾਇਜ਼ ਜਿਹਾ ਹੀ, ਮਾੜਾ ਮੋਟਾ ਜਿਹਾ ਹੀ ਹੋਣਾ।
ਠੀਕ ਹੈ ਜੀ। ਯੈਸ ਨੋ ਪ੍ਰਾਈਸ ਬਾਈ ਕਹਿੰਦਾ 75,000 ਰੁਪਿਆ, ਵਿੱਚੋਂ ਲੈਸ ਜ਼ਰੂਰ ਹੋ ਜਾਊਗਾ ਜੀ। 2 ਨੰਬਰ, ਸੂਆ ਕਿੰਨਵਾਂ ਜੀ?
ਇਹ ਬਾਈ ਦੂਜਾ ਸੂਆ ਸੂਈ ਵੀ ਆ।
ਠੀਕ ਹੈ ਜੀ।
ਡੇਢ ਪੌਣੇ 2 ਮਹੀਨਿਆਂ ਦੀ ਸੂਈ ਵੀ ਆ।
ਠੀਕ ਹੈ ਜੀ।
ਇਹਦੇ ਥੱਲੇ ਦੁੱਧ ਇਸ ਟਾਈਮ 13 ਕਿਲੋ ਆ।
ਜੋਕ ਕੇ ਦੇ ਦਾਂਗੇ।
ਜੋਕ ਕੇ ਦੇਵਾਂਗੇ 13 ਕਿਲੋ, 12 ਕਿਲੋ ਮੰਨ ਕੇ ਆ ਜਾ।
ਥਣਾਂ ਦੀ ਡਨ ਆ ਜੀ।
ਥਣਾਂ ਦੀ ਡਨ ਆ। ਥਣਾਂ ਦੀ ਆਪਣੀ ਗਾਰੰਟੀ ਆਪਾਂ ਦੀ।
ਠੀਕ ਹੈ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ। ਸੂਆ ਦੂਜਾ ਸੂਈ ਆ ਜੀ, ਡੇਢ ਤੋਂ ਪੌਣੇ 2 ਮਹੀਨਿਆਂ ਦੀ ਸੂਈ ਆ ਜੀ। ਮਾਲਕਾਂ ਦੇ ਦੱਸਣ ਮੁਤਾਬਕ ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 13 ਕਿਲੋ ਆ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਹਵਾਨਾ ਸੋਹਣਾ ਕੱਟ ਵਾਲਾ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਜੀ।
7 ਤੋਂ 7 ਚਵਾਈ ਹੁੰਦੀ ਆ ਆਪਣੀ, ਜਿਹੜੇ ਟਾਈਮ ਮਰਜ਼ੀ ਕੋਈ ਮੰਨ ਲਓ ਆ ਕੇ ਕਰ ਲੇ।
ਠੀਕ ਹੈ ਜੀ। ਆ ਕੇ ਵੀਰ ਟਾਈਮ ਟੂ ਟਾਈਮ ਚਵਾਈ ਕਰ ਸਕਦਾ। 12 ਕਿਲੋ ਮੰਨ ਕੇ ਆਇਓ, ਬਾਈ ਕਹਿੰਦਾ ਉਹਦਾ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਲਿਓ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਠੰਡੀ ਸੀਲ ਆ, ਥਣਾਂ ਦੀ ਓਕੇ ਹੋਊਗੀ। ਡਿਮਾਂਡ ਜੀ ਇਹਦੀ?
ਇਹਦੀ ਹਾਂ ਨਾ 31 ਦੀ ਆ।
ਹੋ ਜੂ ਲੈਸ ਜੀ?
ਕਹਿ ਲਾ 100 ਰੁਪਈਆ ਛੋਟ ਹੀ ਹੋਣੀ ਇਹਦੇ ਚੋਂ।
ਠੀਕ ਹੈ ਜੀ, ਯੈਸ ਨੋ ਪ੍ਰਾਈਸ 31,000 ਰੁਪਿਆ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।